ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family. ਤੁਹਾਡੇ ਲਈ ਨਵਾਂ ਸਾਲ ਖੁਸ਼ੀਆਂ ਭਰਿਆ ਸਫਲਤਾਪੂਰਵਕ ਬੀਤੇ, ਰੱਬ ਤੁਹਾਨੂੰ ਸਦਾ ਖੁਸ਼ ਰੱਖੇ। ਅੱਜ ਆਪਾਂ ਗੱਲ ਕਰਦੇ ਹਾਂ ਮਿਥੁਨ ਰਾਸ਼ੀ ਦੀ। ਮਿਥੁਨ ਰਾਸ਼ੀ ਲਈ 2026 ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਏ ਆ। ਮਿਥੁਨ ਰਾਸ਼ੀ ਵਾਲੇ ਪਰਸਨ ਮਨਮੌਜੀ ਹੁੰਦੇ ਆ, ਆਪਣੀ ਹੀ ਧੁਨ ਦੇ ਵਿੱਚ ਜਿਉਣ ਵਾਲੇ ਹੁੰਦੇ ਆ। ਤੁਸੀਂ ਗਣਪਤੀ ਮਹਾਰਾਜ ਜੀ ਦੀ ਪੂਜਾ ਕਰਨਾ, ਹਰ ਰੋਜ਼ ਗਣਪਤੀ ਮਹਾਰਾਜ ਜੀ ਨੂੰ ਦੁਰਬਾ ਚੜਾਓ, ਨਹੀਂ ਤਾਂ ਤੁਸੀਂ ਆਏ ਬੁੱਧਵਾਰ ਦੇ ਬੁੱਧਵਾਰ ਗਣਪਤੀ ਮਹਾਰਾਜ ਜੀ ਦੀ ਪੂਜਾ ਕਰਨਾ ਅਤੇ ਗਣਪਤੀ ਮਹਾਰਾਜ ਜੀ ਨੂੰ ਦੁਰਬਾ ਜ਼ਰੂਰ ਚੜਾਉਣਾ, ਤੁਹਾਡੀ ਕਿਸਮਤ ਚਮਕੇਗੀ। ਮਿਥੁਨ ਰਾਸ਼ੀ ਵਾਲੇ ਪਰਸਨ ਬਹੁਤ ਤੇਜ਼ ਬੁੱਧੀ ਵਾਲੇ ਹੁੰਦੇ ਆ, ਮਨਮੌਜੀ ਵੀ ਹੁੰਦੇ ਹੈਗੇ ਆ ਤੇ ਤੇਜ਼ ਬੁੱਧੀ ਵਾਲੇ ਵੀ ਹੁੰਦੇ ਆ। ਇਸ ਸਾਲ ਤੁਸੀਂ ਆਪਣੇ ਭੈਣ ਭਰਾਵਾਂ ਦੇ ਨਾਲ ਅੱਛੇ ਰਿਲੇਸ਼ਨ ਬਣਾ ਕੇ ਰੱਖਣਾ। ਤੁਹਾਡੀ ਕੁੰਡਲੀ ਦੇ ਵਿੱਚ ਸ਼ਨੀ ਅਤੇ ਬ੍ਰਹਿਸਪਤੀ ਦੀ ਪੋਜੀਸ਼ਨ ਬਹੁਤ ਅੱਛੀ ਹੋ ਰਹੀ ਹੈ ਅਤੇ ਰਾਹੂ ਕੇਤੂ ਦਾ ਪ੍ਰਭਾਵ ਤੁਹਾਡੇ ਤੇ ਰਹੇਗਾ, ਪਰੰਤੂ ਸਾਲ ਦੇ ਮੱਧ ਦੇ ਵਿੱਚ ਜੂਨ ਜੁਲਾਈ ਦੇ ਵਿੱਚ ਜਾ ਕੇ ਨਾ ਤੁਹਾਨੂੰ ਵਿਦੇਸ਼ ਯਾਤਰਾ ਹੋ ਸਕਦੀ ਹੈ ਤੁਹਾਡੀ। ਚੰਗੇ ਚੰਗੇ ਲੋਕਾਂ ਦੇ ਨਾਲ ਮਿਲੋਗੇ, ਤੁਸੀਂ ਧਾਰਮਿਕਤਾ ਨਾਲ ਜੁੜੋਗੇ। ਜਨਵਰੀ ਦੇ ਮਹੀਨੇ ਗਜ ਕੇਸਰੀ ਯੋਗ ਬਣ ਰਿਹਾ। ਚੰਦਰਮਾ ਅਤੇ ਬ੍ਰਹਿਸਪਤੀ ਤੁਹਾਡੇ ਸਰਕਾਰੀ ਕੰਮ ਬਣਨਗੇ, ਤੁਹਾਡੀ ਬੱਲੇ ਹੀ ਬੱਲੇ ਆ, ਤੁਹਾਨੂੰ ਧਨ ਲਾਭ ਹੋਵੇਗਾ। ਪਰੰਤੂ ਤੁਸੀਂ ਆਪਣੇ ਬੌਸ ਨਾਲ, ਆਪਣੀ ਸੰਤਾਨ ਦੇ ਨਾਲ ਲੜਾਈ ਝਗੜੇ ਤੋਂ ਬਚ ਕੇ ਰਹਿਣਾ, ਆਪਣੀ ਸਿਹਤ ਵੱਲ ਧਿਆਨ ਦੇਣਾ। ਜੋ ਮਿਥੁਨ ਰਾਸ਼ੀ ਵਾਲੇ ਸਟੂਡੈਂਟ ਆ, ਤੁਸੀਂ ਵਿੱਦਿਆ ਦੀ ਦੇਵੀ ਮਾਤਾ ਸਰਸਵਤੀ ਦੀ ਪੂਜਾ ਜ਼ਰੂਰ ਕਰਨਾ, ਤੁਹਾਡੇ ਲਈ ਬਹੁਤ ਵਧੀਆ ਹੋਵੇਗਾ, ਤੁਹਾਡੀ ਮਨੋਕਾਮਨਾ ਪੂਰੀ ਹੋਏਗੀ। ਜੇਕਰ ਤੁਸੀਂ ਕੋਈ ਵਾਹਨ ਜਾਂ ਭੂਮੀ ਖਰੀਦਣਾ ਚਾਹੁੰਦੇ ਹੋ, ਤੁਸੀਂ ਲੈ ਸਕਦੇ ਹੋ, ਤੁਹਾਡੇ ਲਈ ਬਹੁਤ ਵਧੀਆ। ਜੇਕਰ ਤੁਸੀਂ ਵਪਾਰ ਕਰਦੇ ਹੋ ਕੋਈ, ਤਾਂ ਤੁਸੀਂ ਜਲਦਬਾਜ਼ੀ ਤੋਂ ਬਚ ਕੇ ਰਹਿਣਾ, ਕਿਸੇ ਵੀ ਕੰਮ ਦੇ ਵਿੱਚ ਜਲਦਬਾਜ਼ੀ ਨਹੀਂ ਕਰਨੀ। 2 ਜੂਨ ਤੱਕ ਜੋ ਵੀ ਤੁਸੀਂ ਨਿਵੇਸ਼ ਕਰਨਾ ਹੈਗਾ, ਉਹ ਸੋਚ ਸਮਝ ਕੇ ਕਰਨਾ। ਸੋਚ ਸਮਝ ਕੇ ਕਿਸੇ ਨੂੰ ਪੈਸਾ ਉਧਾਰ ਦੇਣਾ, ਸੋਚ ਸਮਝ ਕੇ ਕਰਜ਼ਾ ਦੇਣਾ। ਜੋ ਵੀ ਗਲਤ ਸਲਾਹ ਦਿੰਦੇ ਹੈਗੇ ਆ, ਉਹਨਾਂ ਵਿਅਕਤੀਆਂ ਤੋਂ ਬਚ ਕੇ ਰਹਿਣਾ, ਉਹਨਾਂ ਰਿਸ਼ਤੇਦਾਰਾਂ ਤੋਂ ਬਚ ਕੇ ਰਹਿਣਾ। 2026 ਦੇ ਵਿੱਚ ਤੁਸੀਂ ਕਿਸੇ ਨੂੰ ਪੈਸਾ ਉਧਾਰ ਨਹੀਂ ਦੇਣਾ। ਜੋ ਨੌਕਰੀ ਪੇਸ਼ਾ ਆਦਮੀ ਆ, ਉਹਨਾਂ ਨੇ ਸੋਚ ਸਮਝ ਕੇ ਆਪਣਾ ਕੰਮ ਕਰਨਾ, ਕੋਈ ਗਲਤੀ ਹੋ ਸਕਦੀ ਆ। ਜੂਨ ਤੱਕ ਸੰਭਲ ਕੇ ਕੰਮ ਕਰਨਾ, ਓਵਰ ਕੌਨਫੀਡੈਂਸ ਦੇ ਵਿੱਚ ਨਹੀਂ ਆਉਣਾ, ਕੰਮ ਦੇ ਵਿੱਚ ਕੋਈ ਲਾਪਰਵਾਹੀ ਨਹੀਂ ਕਰਨੀ। ਤੁਹਾਨੂੰ ਕੋਈ ਅਣਚਾਹੀ ਯਾਤਰਾ ਪਰੇਸ਼ਾਨ ਕਰ ਸਕਦੀ ਹੈ, ਜੋ ਤੁਸੀਂ ਕਦੇ ਸੋਚਿਆ ਨਹੀਂ ਹੋਣਾ ਵੀ ਹਾਂ ਮੈਂ ਆਹ ਜਗ੍ਹਾ ਤੇ ਜਾਣਾ, ਉੱਥੇ ਜਾਣਾ ਪੈ ਸਕਦਾ। ਖਰਚੇ ਤੋਂ ਬਚ ਕੇ ਰਹਿਣਾ, ਜੂਏ ਸੱਟੇ ਤੋਂ ਬਚ ਕੇ ਰਹਿਣਾ, ਨਹੀਂ ਤਾਂ ਤੁਹਾਨੂੰ ਹਾਨੀ ਹੋ ਸਕਦੀ ਆ। ਜੋ ਮਿਲਿਆ ਉਹੀ ਠੀਕ ਆ, ਬਹੁਤ ਵਧੀਆ। ਆਪਣੀ ਮਿਹਨਤ ਕਰੋ, ਚੰਗੇ ਲੋਕਾਂ ਨਾਲ ਕਨੈਕਸ਼ਨ ਬਣਾ ਕੇ ਰੱਖੋ। ਜੋ ਵੀ ਤੁਹਾਡੀ ਪ੍ਰੀ ਪਲੈਨਿੰਗ ਆ, ਉਹ ਕਿਸੇ ਨੂੰ ਨਾ ਦੱਸੋ। ਜੋ ਵੀ ਚੰਦਰਮਾ ਤੁਹਾਡੀ ਕੁੰਡਲੀ ਦੇ ਵਿੱਚ ਬੈਠਾ ਹੈਗਾ, ਤੁਹਾਡਾ ਮਨ ਡੁਲਾਏਗਾ। ਤੁਸੀਂ ਆਪਣਾ ਟਾਈਮ ਵੇਸਟ ਨਹੀਂ ਕਰਨਾ। ਤੁਹਾਨੂੰ ਡਾਈਜੈਸ਼ਨ ਦੀ ਪ੍ਰੋਬਲਮ ਹੋ ਸਕਦੀ ਹੈ, ਪੇਟ ਦੀ ਪ੍ਰੋਬਲਮ ਹੋ ਸਕਦੀ ਹੈ। ਸੋਚ ਸਮਝ ਕੇ ਆਪਣਾ ਖਾਣਾ ਪੀਣਾ, ਆਪਣੇ ਖਾਣ ਪੀਣ ਵੱਲ ਧਿਆਨ ਦੇਣਾ। ਤੁਹਾਡੀ ਪ੍ਰਮੋਸ਼ਨ ਹੋ ਸਕਦੀ ਹੈ। ਜੋ ਵੀ ਤੁਸੀਂ ਪਬਲਿਕ ਡੀਲ ਕਰਦੇ ਹੋ ਜਾਂ ਰਾਜਨੀਤੀ ਦੇ ਵਿੱਚੋਂ, ਰਾਜਨੀਤੀ ਦੇ ਖੇਤਰ ਵਿੱਚ ਤੁਸੀਂ ਉਚਾਈਆਂ ਛੂਹੋਗੇ। ਸਭ ਕੁਝ ਬਹੁਤ ਵਧੀਆ ਰਹੇਗਾ, ਪਰ ਤੁਸੀਂ ਉਧਾਰ ਨਹੀਂ ਦੇਣਾ ਕਿਸੇ ਨੂੰ। ਹਰ ਟਾਈਮ ਪੋਜ਼ਿਟਿਵ ਰਹੋ। ਜੋ ਵੀ ਤੁਹਾਡੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਕੋਰਟ ਕਚਹਿਰੀ ਦਾ ਕੇਸ ਹੈ, ਉਸ ਦੇ ਵਿੱਚ ਤੁਹਾਡੀ ਜਿੱਤ ਹੋਵੇਗੀ। ਦਾਨ ਪੁੰਨ ਕਰਦੇ ਰਹੋ, ਆਪਣੇ ਧਰਮ ਕਰਮ ਦੇ ਨਾਲ ਜੁੜੇ ਰਹੋ। ਤੁਹਾਡੀ ਰਾਸ਼ੀ ਦੇ ਵਿੱਚ ਬ੍ਰਹਿਸਪਤੀ ਦੀ ਪੋਜੀਸ਼ਨ ਬਹੁਤ ਵਧੀਆ, ਤੁਹਾਡੇ ਬਹੁਤ ਵਧੀਆ ਕੰਮ ਹੋਣਗੇ। ਤੁਹਾਨੂੰ ਨਜ਼ਰ ਲੱਗ ਸਕਦੀ ਆ, ਨਜ਼ਰ ਤੁਹਾਨੂੰ ਘਰ ਤੋਂ ਵੀ ਲੱਗ ਸਕਦੀ ਆ, ਬਾਹਰੋਂ ਵੀ ਲੱਗ ਸਕਦੀ ਆ, ਰਿਸ਼ਤੇਦਾਰ ਵੀ ਨਜ਼ਰ ਲਗਾ ਸਕਦੇ ਆ। ਤੁਹਾਡੇ ਆਲੇ ਦੁਆਲੇ ਨੈਗੇਟਿਵਿਟੀ ਬਹੁਤ ਜ਼ਿਆਦਾ ਖਿਲਾਰਨ ਦੀ ਕੋਸ਼ਿਸ਼ ਕਰਨਗੇ, ਪਰ ਤੁਸੀਂ ਹਮੇਸ਼ਾ ਪੋਜ਼ਿਟਿਵ ਰਹਿਣਾ, ਧਰਮ ਕਰਮ ਨਾਲ ਜੁੜੇ ਰਹੋ, ਹਮੇਸ਼ਾ ਚੰਗੇ ਚੰਗੇ ਕਰਮ ਕਰਦੇ ਰਹੋ। ਆਪਣਾ ਵਹੀਕਲ ਧਿਆਨ ਨਾਲ ਚਲਾਉਣਾ, ਨੀਲੇ ਅਤੇ ਕਾਲੇ ਕੱਪੜਿਆਂ ਤੋਂ ਪਰਹੇਜ਼ ਕਰਨਾ। ਤੁਸੀਂ ਆਪਣੇ ਪਿਤਾ ਨਾਲ ਅੱਛੇ ਰਿਲੇਸ਼ਨ ਬਣਾ ਕੇ ਰੱਖੋ, ਮਾਤਾ ਪਿਤਾ ਦਾ ਖਿਆਲ ਰੱਖਣਾ। ਤੁਹਾਡੇ ਲਈ 2026 ਬਹੁਤ ਵਧੀਆ। ਹੁਣ ਆਪਾਂ ਗੱਲ ਕਰਦੇ ਹਾਂ ਕਰਕ ਰਾਸ਼ੀ ਬਾਰੇ ਵੀ ਕਰਕ ਰਾਸ਼ੀ ਲਈ 2026 ਕਿਵੇਂ ਰਹੇਗਾ ਅਤੇ ਇਸ ਸਾਲ ਨੂੰ ਬਿਹਤਰ ਕਿਵੇਂ ਬਣਾ ਸਕਦੇ। ਕਰਕ ਰਾਸ਼ੀ ਚੰਦਰਮਾ ਦੇ ਨਾਲ ਰਿਲੇਟਡ ਆ। ਚੰਦਰਮਾ 2.5 ਦਿਨ ਰਹਿੰਦਾ। ਇਸ ਤਰ੍ਹਾਂ ਹੀ ਕਰਕ ਰਾਸ਼ੀ ਵਾਲੇ ਵਿਅਕਤੀ ਨਾ ਚੁਲਬੁਲੇ ਹੁੰਦੇ ਆ, ਇਹਨਾਂ ਦਾ ਮਨ ਚੁਲਬੁਲਾ ਹੁੰਦਾ, ਬਹੁਤ ਜਲਦੀ ਗੁੱਸਾ ਕਰਦੇ ਹੈਗੇ ਆ। ਇੱਕੇ ਪਲ ਲਈ ਤਾਂ ਆਪਣੇ ਨਾਲ ਇਹ ਗੱਲਾਂ ਬਾਤਾਂ ਕਰੀ ਜਾਣਗੇ, ਜੇਕਰ ਕੋਈ ਗੱਲ ਹੋ ਗਈ ਤੇ ਇਹਨਾਂ ਨੇ ਇੱਕ ਪਲ ਦੇ ਵਿੱਚ ਗੁੱਸਾ ਕਰ ਲੈਣਾ। ਇਹ ਵਿਅਕਤੀ ਆਰਾਮ ਨਾਲ ਰਹਿਣਾ ਪਸੰਦ ਕਰਦੇ ਆ ਤੇ ਆਰਾਮ ਨਾਲ ਖਾਣਾ ਪੀਣਾ, ਇਹਨਾਂ ਨੂੰ ਆਪਣੀ ਪਸੰਦ ਦਾ ਖਾਣਾ ਖਾਣਾ ਬਹੁਤ ਵਧੀਆ ਲੱਗਦਾ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਗੁੱਸੇ ਤੇ ਕੰਟਰੋਲ ਕਰਨਾ, ਉਧਾਰ ਦੇਣ ਤੋਂ ਬਚ ਕੇ ਰਹਿਣਾ, ਪੈਸਾ ਕਿਸੇ ਨੂੰ ਉਧਾਰ ਨਹੀਂ ਦੇਣਾ। ਹੁਣ ਤੁਹਾਡੀ ਸਿਹਤ ਠੀਕ ਰਹੇਗੀ। ਪਿਛਲੇ ਦਿਨਾਂ 'ਚ ਤੁਹਾਨੂੰ ਦਿਮਾਗੀ ਟੈਨਸ਼ਨ ਬਹੁਤ ਜ਼ਿਆਦਾ ਸੀ, ਤੁਸੀਂ ਬੁਰੇ ਵਕਤ ਦੇ ਵਿੱਚੋਂ ਨਿਕਲ ਚੁੱਕੇ ਹੋ। ਤੁਸੀਂ ਹੁਣ ਦਿਮਾਗੀ ਟੈਨਸ਼ਨ ਤੋਂ ਫ੍ਰੀ ਹੋ ਜਾਓ। ਜੋ ਤੁਹਾਨੂੰ ਪੇਟ ਤੇ ਅੱਖਾਂ ਦੀ ਪ੍ਰੋਬਲਮ ਸੀ, 2026 ਦੇ ਵਿੱਚ ਤੁਹਾਨੂੰ ਪੇਟ ਤੇ ਅੱਖਾਂ ਦੀ ਤੁਹਾਡੀ ਜੋ ਪ੍ਰੋਬਲਮ ਆ ਉਹ ਸਹੀ ਹੋਵੇਗੀ। ਤੁਹਾਨੂੰ ਥੋੜਾ ਹੱਡੀਆਂ ਜਾਂ ਸਰਵਾਈਕਲ ਦੀ ਪ੍ਰੋਬਲਮ ਹੋ ਸਕਦੀ ਹੈ, ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੋ ਸਕਦੀ ਹੈ, ਥੋੜੀ ਆਪਣਾ ਧਿਆਨ ਰੱਖਣਾ। ਮੋਟੀ ਪ੍ਰੋਬਲਮ ਰਹਿ ਸਕਦੀ ਹੈ, ਪਹਿਲਾਂ ਨਾਲੋਂ ਰਾਹਤ ਮਿਲੇਗੀ। ਜੋ ਵੀ ਤੁਹਾਨੂੰ ਬਿਮਾਰੀਆਂ ਸੀਗੀਆਂ, ਤੁਹਾਨੂੰ ਬਿਮਾਰੀਆਂ ਤੋਂ ਛੁਟਕਾਰਾ ਮਿਲੇਗਾ। 2026 ਦੇ ਵਿੱਚ ਕਾਰੋਬਾਰ, ਧਨ, ਜੋ ਵੀ ਤੁਸੀਂ ਕੰਮ ਕਰਦੇ ਹੋ ਬਹੁਤ ਵਧੀਆ ਰਹੇ। ਤੁਸੀਂ ਆਪਣਾ ਕਰਜ਼ ਉਤਾਰ ਸਕਦੇ ਹੋ। ਜੋ ਵੀ ਤੁਹਾਡਾ ਪੈਸਾ ਫਸਿਆ ਸੀ ਕਿਸੇ ਪਾਸੇ, ਉਹ ਤੁਹਾਨੂੰ ਮਿਲ ਸਕਦਾ। ਕੈਰੀਅਰ ਦੇ ਵਿੱਚ ਜੂਨ ਜੁਲਾਈ 'ਚ ਜਾ ਕੇ ਕੋਈ ਪਰਿਵਰਤਨ ਕਰਨੇ ਪੈ ਸਕਦੇ ਆ।
ਇਹ ਪਰਿਵਰਤਨ ਤੁਹਾਡੇ ਲਈ ਚੰਗੇ ਹੋਣਗੇ। ਤੁਹਾਡੀ ਪ੍ਰਮੋਸ਼ਨ ਹੋ ਸਕਦੀ, ਤੁਸੀਂ ਨਵੀਂ ਕੋਈ ਪ੍ਰਾਪਰਟੀ ਵੀ ਲੈ ਸਕਦੇ ਹੋ। ਪਰੰਤੂ ਕੁਝ ਰਿਸ਼ਤਿਆਂ ਨੂੰ ਲੈ ਕੇ ਥੋੜੀ ਮੋਟੀ ਪ੍ਰੋਬਲਮ ਰਹਿ ਸਕਦੀ ਆ। ਤੁਹਾਡੀ ਮੈਰਿਡ ਲਾਈਫ ਦੇ ਵਿੱਚ ਪ੍ਰੋਬਲਮ ਰਹਿ ਸਕਦੀ ਆ। ਤੁਸੀਂ ਸੋਚ ਸਮਝ ਕੇ ਰਿਸ਼ਤੇ ਨਿਭਾਉਣੇ। ਜੋ ਅਨਮੈਰਿਡ ਆ ਉਹਨਾਂ ਦੀ ਮੈਰਿਜ ਹੋ ਸਕਦੀ ਆ, ਜਿਨ੍ਹਾਂ ਦੇ ਸੰਤਾਨ ਨਹੀਂ ਸੀ ਉਹਨਾਂ ਦੇ ਸੰਤਾਨ ਹੋ ਸਕਦੀ ਆ। ਜੋ ਲੋਕ ਆਨਲਾਈਨ ਕੰਮ ਕਰਦੇ ਆ ਉਹਨਾਂ ਨੇ ਸੋਚ ਸਮਝ ਕੇ ਕੰਮ ਕਰਨਾ, ਕੋਈ ਗੜਬੜ ਹੋ ਸਕਦੀ, ਤੁਹਾਡਾ ਖਰਚਾ ਵੱਧ ਸਕਦਾ। ਤੁਹਾਨੂੰ ਭਗਵਾਨ ਨੇ ਸਾਰਾ ਕੁਝ ਦਿੱਤਾ, ਤੁਸੀਂ ਆਪਣੀ ਪੂਰੀ ਲਗਨ ਦੇ ਨਾਲ ਕੰਮ ਕਰਨਾ, ਤੁਹਾਡੀ ਤਾਰੀਫ ਹੋਵੇਗੀ। ਤੁਹਾਨੂੰ ਸ਼ਨੀ ਦੇਵਤਾ ਤੁਹਾਡੀ ਕਿਸਮਤ ਚਮਕਾਉਣਗੇ, ਬਹੁਤ ਕੁਝ ਦੇਣਗੇ ਸ਼ਨੀ ਦੇਵਤਾ ਤੁਹਾਨੂੰ। ਸਿਰਫ ਰਾਹੂ ਹੀ ਆ ਜੋ ਥੋੜੀ ਥੋੜੀ ਤੁਹਾਡੇ ਕੰਮਾਂ ਦੇ ਵਿੱਚ ਰੁਕਾਵਟ ਕਰਦਾ ਗਾ, ਇਸ ਲਈ ਤੁਸੀਂ ਆਪਣੀ ਬਾਣੀ ਤੇ ਕੰਟਰੋਲ ਕਰਨਾ। ਹੁਣ ਤੱਕ ਤੁਸੀਂ ਜਿੰਨਾ ਵੀ ਰੋਏ ਆ, ਮੇਰਾ ਕੰਮ ਨਹੀਂ ਬਣ ਰਿਹਾ, ਮੇਰਾ ਕੰਮ ਨਹੀਂ ਬਣ ਰਿਹਾ, ਗੁਰੂ ਤੁਹਾਡੀ ਹੀ ਰਾਸ਼ੀ ਦੇ ਵਿੱਚ ਆ ਰਿਹਾ। ਸਾਰੇ ਪੱਖੋਂ ਬਹੁਤ ਵਧੀਆ, ਤੁਹਾਡੇ ਸਾਰੇ ਕੰਮ ਬਣਨਗੇ। ਤੁਹਾਨੂੰ ਨਵੀਂ ਜੋਬ ਮਿਲ ਸਕਦੀ ਹੈ, ਨਵਾਂ ਕੰਮ ਕਰ ਸਕਦੇ ਹੋ, ਨਵੀਂ ਪ੍ਰਾਪਰਟੀ ਲੈ ਸਕਦੇ ਹੋ, ਨਵਾਂ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਤੁਹਾਡੀ ਹਰ ਇੱਕ ਪੱਖੋਂ ਬੱਲੇ ਹੀ ਬੱਲੇ ਆ। ਇੱਕ ਤੁਸੀਂ ਆਪਣੇ ਖਾਣ ਪਾਣ ਤੇ ਧਿਆਨ ਰੱਖਣਾ, ਤੁਹਾਡੇ ਤੇ ਮੋਟਾਪਾ ਹੋ ਸਕਦਾ ਹੈਗਾ, ਮੋਟੇ ਹੋ ਸਕਦੇ ਹੋ ਕਿਉਂਕਿ ਗੁਰੂ ਤੁਹਾਡੀ ਰਾਸ਼ੀ 'ਚ ਬੈਠਾ। ਤੁਹਾਨੂੰ ਨਜ਼ਰ ਲੱਗ ਸਕਦੀ ਹੈ, ਨਜ਼ਰ ਲੱਗੇਗੀ ਕਿ ਤੁਹਾਨੂੰ 100% ਨਜ਼ਰ ਲੱਗੇਗੀ। ਸ਼ੋਅ ਆਫ ਤੋਂ ਬਚ ਕੇ ਰਹਿਣਾ, ਜਲਨ ਵਾਲੇ ਲੋਕਾਂ ਤੋਂ, ਜਲਨ ਵਾਲੇ ਜੋ ਰਿਸ਼ਤੇਦਾਰ ਆ ਉਹਨਾਂ ਤੋਂ ਬਚ ਕੇ ਰਹਿਣਾ। ਸ਼ੋਅ ਆਫ ਨਹੀਂ ਕਰਨਾ ਹੈਗਾ, ਟਾਈਮ ਟਾਈਮ ਸਿਰ ਆਪਣੀ ਨਜ਼ਰ ਉਤਾਰਦੇ ਰਹਿਣਾ। ਇੱਕ ਤੁਸੀਂ ਆਪਣੇ ਪਿਤਾ ਦੀ ਸਿਹਤ ਦਾ ਖਿਆਲ ਰੱਖਣਾ, ਪਿਤਾ ਨਾਲ ਅੱਛੇ ਰਿਲੇਸ਼ਨ ਬਣਾ ਕੇ ਰਹਿਣਾ। ਜ਼ਰੂਰਤ ਤੋਂ ਜ਼ਿਆਦਾ ਕਰਜ਼ ਨਹੀਂ ਲੈਣਾ ਅਤੇ ਨਾ ਹੀ ਜ਼ਰੂਰਤ ਤੋਂ ਜ਼ਿਆਦਾ ਕਰਜ਼ ਵੰਡਣਾ। ਜੇਕਰ ਤੁਸੀਂ ਕਰਜ਼ਾ ਲਿਆ ਤਾਂ ਤੁਸੀਂ ਕਰਜ਼ਾ ਉਤਾਰ ਦਿਓ। ਇੱਕ ਤੁਸੀਂ ਕਿਸੇ ਤੇ ਤਰਸ ਕਰਕੇ ਕੰਮ ਨਹੀਂ ਕਰਨਾ। ਦੂਸਰਾ, ਜਿੰਨਾ ਵੀ ਹੋ ਸਕੇ ਵਗਦੇ ਪਾਣੀ ਦੇ ਵਿੱਚ ਸਿੱਕਾ ਜ਼ਰੂਰ ਵਹਾਉਂਦੇ ਰਹੋ। ਕੋਈ ਵਹਿਮ ਨਹੀਂ, ਕਦੋਂ ਮਰਜ਼ੀ ਵਹਾ ਦਿਓ, ਜਦੋਂ ਤੁਹਾਡਾ ਟਾਈਮ ਲੱਗਦਾ ਹੈਗਾ। ਇੱਕ ਤੁਸੀਂ ਜੋ ਵਹੀਕਲ ਆ ਉਹ ਧਿਆਨ ਨਾਲ ਚਲਾਉਣਾ, ਕਿਸੇ ਦੀ ਕੋਈ ਵੀ ਕਾਰ ਵਗੈਰਾ ਜਾਂ ਕੋਈ ਵੀ ਵਹੀਕਲ ਆ ਮੰਗ ਕੇ ਨਹੀਂ ਚਲਾਉਣਾ ਹੈਗਾ, ਧਿਆਨ ਨਾਲ ਚਲਾਉਣਾ ਹੈਗਾ। ਇੱਕ ਆਪਣੀ ਨਜ਼ਰ ਉਤਾਰਦੇ ਰਹਿਣਾ, ਨੀਲੇ ਅਤੇ ਕਾਲੇ ਕੱਪੜਿਆਂ ਤੋਂ ਪਰਹੇਜ਼ ਕਰਨਾ, ਆਪਣੇ ਪਿਤਾ ਦੀ ਸਿਹਤ ਦਾ ਖਿਆਲ ਰੱਖਣਾ, ਪਿਤਾ ਨਾਲ ਅੱਛੇ ਰਿਲੇਸ਼ਨ ਬਣਾ ਕੇ ਰੱਖਣਾ, ਆਪਣੀ ਮਾਤਾ ਦਾ ਵੀ ਖਿਆਲ ਰੱਖਣਾ। ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ, ਸੂਰਜ ਨੂੰ ਪ੍ਰਣਾਮ ਕਰਨਾ, ਸੂਰਜ ਨੂੰ ਜਲ ਜ਼ਰੂਰ ਦਿਓ। ਇਹ ਸੀ ਮਿਥੁਨ ਅਤੇ ਕਰਕ ਰਾਸ਼ੀ ਦਾ ਰਾਸ਼ੀਫਲ। ਖੁਸ਼ ਰਹੋ, ਤੰਦਰੁਸਤ ਰਹੋ, ਮੇਰੇ ਨਾਲ ਜੁੜੇ ਰਹੋ। ਮੈਨੂੰ ਪਤਾ ਤੁਸੀਂ ਮੇਰਾ ਚੈਨਲ ਵੇਖਦੇ ਹੋ, ਤੁਸੀਂ ਲਾਈਕ ਤੇ ਕਮੈਂਟ ਨਹੀਂ ਕਰਦੇ। ਪਲੀਜ਼ ਤੁਸੀਂ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।